ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਸੰਗਤਾਂ ਦੇਖ ਰਹੀਆਂ ਹੋ, ਪਿੰਡ ਚੱਕ ਖੀਵਾ, ਢਾਣੀ ਬਚਨ ਸਿੰਘ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ, ਜੋ ਸਮਾਂ ਦੋ ਦੇ ਕਰੀਬ ਹੈਗਾ ਸੀ, ਇੱਥੋਂ ਗੋਲਕ ਚੋਰੀ ਹੋ ਗਈ ਹੈ ਜੀ। ਜੋ ਭਾਈ ਸਾਹਿਬ ਹੈਗੇ ਨੇ ਗੁਰਚਰਨ ਸਿੰਘ ਜੀ, ਉਹਨਾਂ ਨੇ ਇਹ ਤਾਲਾ ਬਿਲਕੁਲ ਖੁੱਲ੍ਹਿਆ ਰੱਖਿਆ ਹੋਇਆ ਸੀ। ਉਹਨਾਂ ਦਾ ਕਹਿਣ ਦਾ ਭਾਵ ਇਹ ਵਾ ਵੀ ਇਹ ਤਾਲਾ ਖੁੱਲ੍ਹਿਆ ਇਸ ਵਾਸਤੇ ਰੱਖਿਆ ਵੀ ਸੰਗਤ ਆਉਂਦੀ ਹੈ, ਮੱਥਾ ਟੇਕ ਜਾਂਦੀ ਆ ਤੇ ਆਪਦਾ ਅਨਾਉਂਸਮੈਂਟ ਕਰ ਜਾਂਦੀ ਆ। ਉਹਨਾਂ ਨੂੰ ਚਾਹੀਦਾ ਸੀ ਇੱਥੇ ਇੱਕ ਦੋ ਪਹਿਰੇਦਾਰ ਰੱਖਣੇ, ਜੋ ਅੱਗੇ ਤੁਹਾਨੂੰ ਦਿਖਾ ਦੇਣਾ ਹੈ ਵਾਹਿਗੁਰੂ ਜੀ। ਇੱਥੇ ਇਦਾਂ ਹੀ ਗੋਲਕ ਪਿਆ ਸੀਗਾ ਮਹਾਰਾਜ ਦੇ ਲਾਗੇ, ਤੇ ਇਧਰੋਂ ਤਾਲਾ ਬਿਲਕੁਲ ਖੁੱਲ੍ਹਾ ਪਿਆ ਸੀ ਆ ਸਾਰਾ ਹੀ ਪਿੱਛੋਂ ਲੱਗਦੇ। ਉਧਰੋਂ ਚੋਰ ਵੜਿਆ ਜੀ ਅੰਦਰ ਨੂੰ, ਪਰਲੀ ਫਿਰਨੀ ਤੋਂ ਆ ਕੇ ਇੱਥੇ ਚੋਰ ਵੜਿਆ, ਇੱਥੋਂ ਐਦਾਂ ਇੱਥੇ ਬੂਟ ਲਾਇਆ ਉਹਨਾਂ ਨੇ ਜੀ, ਇੱਥੇ ਬੂਟ ਲਾਇਆ ਉਹਨਾਂ ਨੇ, ਇੱਥੇ ਇੱਥੋਂ ਵੜਿਆ ਅੰਦਰ ਜੀ। ਇੱਥੋਂ ਵੜ ਕੇ ਉਹਨਾਂ ਨੇ ਗੋਲਕ ਚੱਕਿਆ ਇਦਾਂ, ਇਹਨਾਂ ਨੇ ਫਿਰ ਬੂਟ ਪਾਇਆ, ਇੱਥੋਂ ਗਾਂਹ ਐ ਮੋੜ ਗਿਆ ਜੀ। ਮੋੜ ਜਾ ਕੇ ਉੱਥੇ ਵੀਡੀਓ ਫੋਟੋ ਉੱਥੇ ਵੀ ਬਣੀਆਂ, ਉੱਥੇ ਵੀ ਕੈਮਰਾ ਲੱਗਿਆ ਹੈ। ਫਿਰ ਅੱਗੋਂ ਆ ਰਹੀ ਸੀ ਗੱਡੀ, ਸਕੂਲ 'ਚ ਕੰਮ ਚੱਲੀ ਜਾਂਦਾ ਜੀ ਸਰਕਾਰੀ, ਉੱਥੋਂ ਵੀ ਅਸੀਂ ਪਤਾ ਕੀਤਾ ਸੀ, ਉਹ ਕਹਿੰਦੇ ਬਾਬਾ ਜੀ ਸਾਨੂੰ ਨਹੀਂ ਪਤਾ। ਬਾਕੀ ਆਪ ਆਪ ਜੀ ਜਾਣਦੇ ਹੋ ਸਾਰੀਆਂ ਸੰਗਤਾਂ ਕਿ ਜਿਹੜਾ ਇਹ ਕਾਰਜ ਹੋਇਆ ਬਹੁਤ ਗਲਤ ਹੋਇਆ ਮਹਾਰਾਜ ਦਾ। ਦੋ ਵਾਰਾਂ ਅੱਗੇ ਵੀ ਕਾਰਜ ਹੋਇਆ ਜੀ ਮਹਾਰਾਜ ਦੇ ਪਲਕਾਂ ਅੱਗੇ ਅਸੀਂ ਇੰਨਾ ਕੁਝ ਨਹੀਂ ਕਹਿ ਸਕਦੇ, ਸਾਡਾ ਮਨ ਨਹੀਂ ਸਾਥ ਦਿੰਦਾ। ਅੱਗੇ ਵੀ ਦੋ ਵਾਰੀ ਇੱਥੇ ਬੇਅਦਬੀ ਹੋ ਚੁੱਕੀ ਹੈ। ਤੇ ਅਸੀਂ ਚਾਹੁੰਦੇ ਹਾਂ ਜਿਹੜਾ ਇੱਥੋਂ ਦਾ ਗ੍ਰੰਥੀ ਹੈਗਾ, ਅਸੀਂ ਇਹਨੂੰ ਬਿਲਕੁਲ ਨਹੀਂ ਰੱਖਾਂਗੇ। ਇਹ ਦਲ ਪੰਥ ਪਹਿਰਾ ਲਾਊਗਾ, ਦਲ ਪੰਥ ਦੇ ਆਗਿਆ ਦੇ ਵਿੱਚ ਹੀ ਸਾਰਾ ਕੁਝ ਹੋਊਗਾ। ਹੁਣ ਇੱਥੇ ਕੋਈ ਗ੍ਰੰਥੀ ਸਿੰਘ ਨਹੀਂ ਰੱਖਾ ਜਾਊਗਾ, ਦਲ ਪੰਥ ਜਿੱਦਾਂ ਹੁਕਮ ਲਾਊਗਾ ਉਦਾਂ ਹੀ ਹੋਊਗਾ। ਬਾਕੀ ਆਪ ਜੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚਣ, ਸਾਰੇ ਵੀਰਾਂ ਨੂੰ ਬੇਨਤੀ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਅ, ਦਾਸ ਚਿਮਨ ਸਿੰਘ ਚਿੰਮੂ ਹਜ਼ਾਰੇ ਵਾਲਾ। ਕੱਲ ਦੀ ਇੱਕ ਤੁਸੀਂ ਮੇਰੇ ਆਪਣੇ ਜਿਹੜੇ ਸੋਸ਼ਲ ਮੀਡੀਆ ਚੈਨਲ ਤੇ ਪੇਜ ਤੇ ਰਾਤ ਦੀ ਪੋਸਟ ਦੇਖ ਰਹੇ ਹੋਗੇ, ਜਲਾਲਾਬਾਦ ਹਲਕੇ ਦਾ ਪਿੰਡ ਹੈ ਚੱਕ ਖੀਵਾ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਚੋਰਾਂ ਵੱਲੋਂ ਗੁਲਕ ਚੋਰੀ ਕਰਕੇ ਲਿਜਾਣ ਦਾ ਮਾਮਲਾ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ ਹੈ। ਕੱਲ ਸ਼ਾਮ ਦੇ ਕਰੀਬ ਮੈਨੂੰ ਕਾਲ ਆਉਂਦੀ ਹੈ ਅ, ਜਥੇਦਾਰ ਹੈ ਖਾਲਸਾ ਜੀ ਬਾਬਾ ਸੁਰਜੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਵੱਲੋਂ, ਉਹ ਮੈਨੂੰ ਕਹਿੰਦੇ ਨੇ ਕਿ ਇਸ ਪਿੰਡ ਦੇ ਵਿੱਚ ਤੁਸੀਂ ਪਹੁੰਚੋ ਤੇ ਅਸੀਂ ਉੱਥੇ ਡੇਰਾ ਲਾਇਆ ਹੋਇਆ ਹੈ, ਕਿਉਂਕਿ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੋਲਕ ਚੋਰੀ ਕਰਨ ਦਾ ਮਾਮਲਾ ਜਿਹੜਾ ਹੈ ਸਾਡੇ ਜ਼ਿਹਨ ਵਿੱਚ ਧਿਆਨ 'ਚ ਆਇਆ ਹੈ ਤੇ ਅਸੀਂ ਉਹਦੀ ਘੋਖ ਪੜਤਾਲ ਕਰ ਰਹੇ ਹਾਂ। ਮੈਂ ਉੱਥੇ ਜਾਂਦਾ, ਬਾਬਾ ਜੀ ਨਾਲ ਗੱਲਬਾਤ ਕਰਦਾ। ਇਸ ਗੱਲਬਾਤ ਦੇ ਦੌਰਾਨ ਮੈਂ ਉੱਥੇ ਖੜੇ ਵਸਨੀਕ ਲੋਕ ਜਿਹੜੇ ਨੇ, ਕਰੀਬ ਸ਼ਾਮ ਦਾ ਟਾਈਮ ਸੀਗਾ, ਰਹਿਰਾਸ ਹੋ ਰਹੀ ਸੀ। ਜਦੋਂ ਅਰਦਾਸ ਕਰ ਲਈ ਜਾਂਦੀ ਹੈ ਬਾਬੇ ਤੋਂ ਤਾਂ ਬਾਬੇ ਨੂੰ ਮੈਂ ਸੁਨੇਹਾ ਲਾਉਂਦਾ ਕਿ ਬਾਬਾ ਜੀ ਕਿੱਥੇ ਹੈਗੇ ਨੇ, ਤੇ ਬਾਬਾ ਜੀ ਉੱਥੋਂ ਜਾ ਚੁੱਕੇ ਹੁੰਦੇ ਨੇ, ਜਿਹੜੇ ਮੇਨ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ। ਉਸ ਤੋਂ ਬਾਅਦ ਮੈਂ ਪੰਚਾਇਤ ਦਾ ਨਾਂ ਲੈਣਾ, ਪੰਚਾਇਤ ਦਾ ਕੋਈ ਬੰਦਾ ਨਹੀਂ ਆਉਂਦਾ। ਫਿਰ ਉਸ ਤੋਂ ਬਾਅਦ ਖੜੇ ਲੋਕਾਂ ਨਾਲ ਮੈਂ ਸਵਾਲ ਕਰਦਾ ਕਿ ਭਾਈ ਤੁਹਾਡੇ ਪਿੰਡ 'ਚ ਆਹ ਕੁਛ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ? ਉਹ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦੇ। ਉਸ ਤੋਂ ਬਾਅਦ ਮੇਰੇ ਤਿੰਨ ਤਿੰਨ ਚਾਰ ਬੰਦੇ ਆਉਂਦੇ ਨੇ ਜਿਹੜੇ ਮੈਨੂੰ ਇਹ ਸੰਦੇਸ਼ ਦਿੰਦੇ ਨੇ ਕਿ ਤੁਸੀਂ ਸਰਪੰਚ ਦੇ ਘਰ ਜਾਓ, ਤੇ ਮੈਂ ਉਹਨਾਂ ਨੂੰ ਇਹ ਗੱਲ ਕਰਦਾ ਕਿ ਦੇਖੋ ਗੁਰੂ ਘਰ ਦਾ ਮਾਮਲਾ ਹੈ, ਮੈਂ ਸਰਪੰਚ ਦੇ ਘਰੇ ਨਹੀਂ ਜਾ ਸਕਦਾ, ਤੇ ਜਿਹੜੀ ਗੱਲ ਕਰਨੀ ਹੈ ਇੱਥੇ ਆ ਕੇ ਆਪਾਂ ਗੱਲ ਕਰਦੇ ਹਾਂ। ਬਾਬਾ ਜੀ ਬੈਠੇ ਨੇ ਖਾਲਸਾ ਜੀ, ਤੇ ਇਹਦੇ ਨਾਲ ਜੋ ਵਿਚਾਰ ਕਰਨੀ ਹੈ ਕਰੋ, ਤੇ ਮੇਰੇ ਤੇ ਜੋ ਤੁਸੀਂ ਹੁਕਮ ਕਰੋ ਸਿਰ ਮੱਥੇ। ਉਹ ਉਸ ਤੋਂ ਬਾਅਦ ਹੈ ਸਰਪੰਚ ਸਾਹਿਬ ਦੇ ਕਾਲ ਨਹੀਂ ਆ ਰਹੀ। ਇੱਕ ਬੰਦਾ ਆਉਂਦਾ ਮੈਨੂੰ, ਸਰਦਾਰ, ਮੈਂ ਨਾਮ ਤੋਂ ਵਾਕਿਫ ਨਹੀਂ ਆ ਕੌਣ ਉਹ, ਉਹ ਮੈਨੂੰ ਕਹਿੰਦਾ ਕਿ ਤੁਸੀਂ ਇਹ ਜਿਹੜੀ ਖਬਰ ਹੈ ਨਹੀਂ ਪਾਉਣੀ। ਤੇ ਮੈਂ ਕਿਹਾ ਨਹੀਂ ਜੀ, ਗੁਰੂ ਘਰ ਦਾ ਮਾਮਲਾ ਹੈ, ਮੈਨੂੰ ਜੋ ਹੁਕਮ ਖਾਲਸਾ ਜੀ ਕਰਨਗੇ ਮੈਂ ਤਾਂ ਕਰਾਂ, ਉਹੀ ਮੰਨਾਂਗਾ। ਸੋ ਕਿਉਂਕਿ ਦੇਖੋ ਮੇਰੇ ਘਰੇ ਵੀ ਜੋ ਤੋਰੀ ਫੁਲਕਾ ਬਣਦਾ ਹੈ ਉਹ ਇਸੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਣਦਾ ਹੈ, ਤੇ ਮੈਂ ਇਹਨੂੰ ਪਿੱਠ ਨਹੀਂ ਦਿਖਾ ਸਕਦਾ। ਸੋ ਕਾਰਨ ਇਹਨਾਂ ਦਾ ਮੈਨੂੰ ਨਹੀਂ ਪਤਾ ਕੀ ਹੋਵੇਗਾ, ਨਹੀਂ ਮੈਨੂੰ ਨਹੀਂ ਪਤਾ, ਕਿਉਂਕਿ ਜੋ ਮੈਂ ਸੱਚਾਈ ਦੇਖੀ ਹੈ, ਫੁਟੇਜ ਦੇਖੀ ਹੈ, ਆਪਾਂ ਸੱਚਾਈ ਤੇ ਚੱਲਦੇ ਹਾਂ। ਉਹ ਖਾਲਸਾ ਜੀ ਨੇ ਮੈਨੂੰ ਫੁਟੇਜ ਦਿਖਾਈ ਕਿ ਇੱਥੋਂ ਚੋਰ ਜਿਹੜੇ ਲੰਘ ਕੇ ਆਏ, ਚੋਰਾਂ ਨੇ ਇਹ ਕੁਛ ਕਰਿਆ ਤੇ ਗੁਲਕ ਚੁੱਕ ਕੇ ਲੈ ਗਏ। ਸੋ ਇਸ ਦੇ ਦੌਰਾਨ ਅਸੀਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ, ਅਸੀਂ ਸਵਾਲ ਜਵਾਬ ਕਰਦੇ ਹਾਂ। ਸਰਪੰਚ ਦਾ ਫੋਨ ਆਉਂਦਾ ਹੈ, ਸਰਪੰਚ ਮੈਨੂੰ ਕਹਿੰਦਾ ਮੇਰੇ ਘਰੇ ਆਓ, ਤੇ ਮੈਂ ਉਹਨਾਂ ਨੂੰ ਇਹੀ ਜਵਾਬ ਦਿੰਦਾ ਕਿ ਮੈਂ ਤੁਹਾਡੇ ਘਰ ਨਹੀਂ ਆ ਸਕਦਾ, ਤੁਸੀਂ ਗੁਰੂ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੋ। ਕਾਫੀ ਨੰਬਰਾਂ ਤੋਂ ਮੈਨੂੰ ਕਾਲਾਂ ਆਉਂਦੀਆਂ ਨੇ, ਜਿਹਦਾ ਮੈਂ ਨਾਮ ਨਹੀਂ ਇੱਥੇ ਤੁਹਾਡੇ ਸਾਹਮਣੇ ਰੱਖ ਸਕਦਾ, ਜ਼ਰੂਰਤ ਪੈਣ ਤੇ ਮੈਂ ਹੋ ਸਕਦਾ ਤੁਹਾਡੇ ਸਾਹਮਣੇ ਉਹਨਾਂ ਦੇ ਨਾਮ ਵੀ ਲਵਾਂ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਗਿਆ ਕਿ ਕਿਉਂਕਿ ਇਹ ਮਾਮਲਾ ਜਿਹੜਾ ਗੁਰੂ ਘਰ ਦਾ ਹੈਗਾ, ਗੁਰੂ ਘਰ ਦੇ ਵਿੱਚੋਂ ਚੋਰੀ ਹੋਈ ਹੈ, ਤੇ ਇਹ ਗੱਲ ਜਿਹੜੀ ਹੈ ਤੁਸੀਂ ਖਾਲਸਾ ਜੀ ਨਾਲ ਕਰੋ, ਮੇਰਾ ਇਹਦੇ ਵਿੱਚ ਨਹੀਂ ਬਣਦਾ। ਮੇਰੇ ਖਿਲਾਫ ਜਿਹੜਾ ਹੈਗਾ ਵੀ ਉੱਥੇ ਕੁਝ ਗਲਤ ਸ਼ਬਦ ਸ਼ਬਦਾਵਲੀ ਵਰਤੀ ਗਈ ਕਿ ਤੁਸੀਂ ਵਿਊ ਦੇ ਖਾਤਰ ਇੱਥੇ ਪਹੁੰਚੇ ਹੋ। ਸੋ ਸਰਪੰਚ ਵੱਲੋਂ ਜੋ ਕੁਝ ਬੋਲਿਆ ਗਿਆ ਸੀ ਉਹ ਮੈਂ ਤੁਹਾਡੇ ਆਪ ਸਭ ਦੇ ਸਾਹਮਣੇ ਰੱਖਿਆ ਹੈ। ਬਿਰਤਾਂਤ ਇੰਨਾ ਕੁ ਮਾੜਾ ਸੀ ਕਿ ਕਿ ਪਿੰਡ ਦਾ ਕੋਈ ਲੋਕ ਇਸ ਮਸਲੇ ਤੇ ਗੱਲ ਨਹੀਂ ਕਰਨਾ ਚਾਹੁੰਦਾ ਸੀ। ਪੰਚਾਇਤ ਦਾ ਕੋਈ ਬੰਦਾ ਇੱਕੋ ਸਿਰਫ ਮੈਂਬਰ ਆਇਆ, ਉਸ ਤੋਂ ਇਲਾਵਾ ਕੋਈ ਹੋਰ ਨਹੀਂ ਆਇਆ, ਉਹ ਵੀ ਦੋ ਚਾਰ ਗੱਲਾਂ ਕਰਕੇ ਚਲਾ ਗਿਆ। ਤਲਖੀ ਨਾਲ ਭਰੇ ਹੋਏ ਸੀਗੇ। ਇਹਦਾ ਮਤਲਬ ਇਹ ਹੈ, ਸਿੱਧਾ ਸਪਸ਼ਟ ਦਿਖਦਾ ਹੈ ਕਿ ਜਿਹੜਾ ਬੰਦਾ ਜਿਹਨੇ ਗੋਲਕ ਚੋਰੀ ਕਰੀ ਹੈ, ਦੋ ਸੀ ਚਾਰ ਸੀ, ਜੋ ਵੀ ਉਹਨਾਂ ਦੇ ਨਾਲ ਹੋਣਗੇ, ਉਹਨਾਂ ਦਾ ਇਹਨਾਂ ਨਾਲ ਕੋਈ ਨਾ ਕੋਈ ਸਾਂਝ ਜ਼ਰੂਰ ਹੋਵੇਗੀ, ਕਿਉਂਕਿ ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੈ, ਇਹਨਾਂ ਦੀਆਂ ਹੁਣ ਤੱਕ ਆ ਰਹੀਆਂ ਵਾਰ-ਵਾਰ ਅਲੱਗ-ਅਲੱਗ ਨੰਬਰਾਂ ਤੋਂ ਲੋਕਾਂ ਤੋਂ ਲੀਡਰਾਂ ਤੋਂ ਕਾਲਾਂ ਕਰਵਾ ਕੇ ਵੀਡੀਓ ਕੱਟਣ ਵਾਸਤੇ ਕਿਹਾ ਜਾ ਰਿਹਾ, ਕਿਉਂਕਿ ਇਹਦੇ ਵਿੱਚ ਅਖੇ ਸਰਪੰਚ ਦਾ ਨਾਮ ਲਿਆ ਗਿਆ। ਨਹੀਂ ਜੀ, ਸਰਪੰਚ ਦਾ ਰਵੱਈਆ ਜਿਹੜਾ ਹੈ ਤਲਖੀ ਭਰਿਆ ਸੀ। ਸਾਨੂੰ ਤਾਂ ਮੈਨੂੰ ਤਾਂ ਲੱਗਦਾ ਹੀ ਇੱਥੇ ਹੈ ਕਿ ਜੋ ਬਿਰਤਾਂਤ ਹੋਇਆ ਉਹ ਸਰਪੰਚ ਦਾ ਨਜ਼ਦੀਕੀ ਬੰਦਾ ਜਿਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰਾ ਫਰਜ਼ ਬਣਦਾ ਹੈ ਜੋ ਘਟਨਾਕ੍ਰਮ ਕੱਲ੍ਹ ਹੋਇਆ ਤੁਹਾਡੇ ਆਪ ਸਭ ਦੇ ਰੂਬਰੂ, ਕਿਉਂਕਿ ਜਨਤਾ ਜਨਾਰਦਨ, ਜਨਤਾ ਜੋ ਬੈਠੀ ਹੈ ਉਸ ਤੋਂ ਉੱਚੇ ਗੁਰੂ ਮਾਰ ਜਿਹਨੂੰ ਅਸੀਂ ਆਪਣਾ ਪਿਓ ਮੰਨਦੇ ਹਾਂ, ਜਿਹਦੀ ਹਜ਼ੂਰੀ ਵਿੱਚ ਅਸੀਂ ਆਦਾ ਸਿਰ ਨਤਮਸਤਕ ਕਰਦੇ ਹਾਂ, ਉਹਦੀ ਘਰ ਦੇ ਵਿੱਚੋਂ ਹੋਈ ਚੋਰੀ ਦਾ ਮਾਮਲਾ ਸੀਗਾ। ਸੋ ਦੋਸਤੋ, ਆਹ ਕੁਝ ਸੀਗਾ ਕੱਲ੍ਹ ਦਾ। ਮੈਂ ਸੋਚਿਆ ਕਿ ਮੇਰੇ ਆਦੇ ਸਾਥੀਆਂ ਨਾਲ, ਆਪਦੇ ਜਿਹੜੇ ਸਰੋਤਿਆਂ ਨਾਲ, ਮੈਂ ਮੇਰੇ ਸੱਜਣਾਂ ਨਾਲ ਮੈਂ ਜ਼ਰੂਰ ਸ਼ੇਅਰ ਕਰਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।